ਆਓ ਜੀ ਫਿਰ ਚੱਲੀਏ ਅੱਜ ਅਸੀਂ ਭੋਲੇ ਸ਼ੰਕਰ, ਸ਼ਿਵ ਸ਼ੰਕਰ ਜੀ ਦੇ ਮੰਦਿਰ, ਉਹਨਾਂ ਦੇ ਦਵਾਰ। saunmahina ਚੱਲ ਰਿਹਾ ਵਾ, ਸੋ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਭੋਲੇ ਸ਼ੰਕਰ ਜੀ ਕਿਰਪਾ ਕਰਨ, ਉਹਦਾ ਆਸਰਾ ਹੀ ਬਹੁਤ ਵੱਡਾ ਹੈ। ਸੋ ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਮੰਦਿਰ ਹੈ ਪਿੰਡ ਚੱਗਰਾਂ ਦੇ ਵਿੱਚ। ਬਹੁਤ ਹੀ ਪ੍ਰਾਚੀਨ ਮੰਦਿਰ ਆ, ਬਹੁਤ ਪੁਰਾਣਾ ਮੰਦਿਰ ਆ। ਸੋ ਹਰ ਸੰਗਤ, ਹਰ ਭਗਤ ਜਨ ਆਉਂਦੇ ਆ, ਆਪਣੇ ਝੋਲੀਆਂ ਭਰਪੂਰ ਕਰਕੇ ਜਾਂਦੇ ਆ। ਤੁਹਾਨੂੰ ਸਭ ਨੂੰ ਪਤਾ ਕਿ ਭੋਲੇ ਸ਼ੰਕਰ ਤਾਂ ਕਿਸੇ ਨੂੰ ਖਾਲੀ ਮੋੜਦੇ ਨਹੀਂ। ਇਹ ਮੇਰੀ ਬੇਟੀ ਸਮੀਕਸ਼ਾ, ਜੋ ਕਿ ਮੇਰੇ ਨਾਲ ਆਈ ਸੀ ਕਿ ਨਹੀਂ ਪਾਪਾ, ਮੈਂ ਜਾਣਾ ਵਾ, ਮੈਂ ਵੀ ਜੈ ਕਰਨੀ ਆ। ਸੋ ਇਹਨੂੰ ਵੱਧ ਚਾਅ ਸਾਡੇ ਨਾਲੋਂ। ਤੁਹਾਨੂੰ ਪਤਾ ਕਿ ਬੱਚੇ ਤਾਂ ਰੱਬ ਦਾ ਰੂਪ ਹੀ ਹੁੰਦੇ ਆ, ਸੋ ਉਹਨਾਂ ਨੂੰ ਕੌਣ ਮਨਾ ਕਰ ਸਕਦਾ। ਸੋ ਚਲੋ ਆਪਾਂ ਵੀ ਚੱਲੀਏ ਹੁਣ ਅੰਦਰ, ਅਸੀਂ ਕਰੀਏ ਭੋਲੇ ਸ਼ੰਕਰ ਜੀ ਦੇ ਦਰਸ਼ਨ। ਤੁਸੀਂ ਵੀ ਦੇਖੋ, ਕਿਉਂਕਿ ਪੁਰਾਤਨ ਮੰਦਿਰ ਜਿਹੜੇ ਹੁੰਦੇ ਆ, ਉਹ ਜ਼ਿਆਦਾ ਸੋਹਣੇ ਨਹੀਂ ਬਣਾਏ ਜਾਂਦੇ, ਕਿਉਂਕਿ ਪੁਰਾਤਨ ਪੁਰਾਣੇ ਤਰੀਕੇ ਦੇ ਹੀ ਰੱਖੇ ਜਾਂਦੇ ਆ। ਥੋੜ੍ਹੀ ਬਹੁਤੀ ਸੋਧ ਕੀਤੀ ਜਾ ਸਕਦੀ ਆ, ਪਰ ਜੇ ਪੁਰਾਣੇ ਹਿੱਸੇ ਕੁਛ ਢਾਹ ਦਿੱਤੇ ਜਾਣ ਤਾਂ ਉਹ ਪੁਰਾਤਨ ਨਹੀਂ ਕਹਾਉਂਦਾ, ਪ੍ਰਾਚੀਨ ਨਹੀਂ ਕਹਾਉਂਦਾ। ਤੇ ਅਸੀਂ ਚਲੋ ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਆਪਾਂ ਚੱਲੀਏ ਭੋਲੇ ਸ਼ੰਕਰ ਜੀ ਦੇ ਦਰਸ਼ਨ ਕਰਨ ਵਾਸਤੇ। ਇਹ ਸੜਕ ਹੈ ਜਿਹੜੀ ਪਿੰਡ ਵੱਲੋਂ ਆਉਂਦੀ ਹੈ। ਤੁਹਾਡੇ 'ਚ ਬਹੁਤ ਜਾਣਦੇ ਹੋਣੇ ਇਸ ਮੰਦਿਰ ਨੂੰ, ਕਿਉਂਕਿ ਸੋਮਵਾਰ ਅੱਜ ਦੂਸਰਾ ਸੋਮਵਾਰ। ਭੋਲੇ ਸ਼ੰਕਰ ਜੀ ਹਮੇਸ਼ਾ ਹੀ ਆਪਣੀ ਕਿਰਪਾ ਬਣਾਈ ਰੱਖਦੇ ਆ, ਪਰ ਸਾਉਣ ਮਹੀਨੇ ਹਰ ਸੰਗਤ ਨੂੰ, ਹਰ ਭਗਤ ਨੂੰ ਚਾਅ ਹੁੰਦਾ ਇਹਨਾਂ ਦਾ। ਚਾਅ ਤਾਂ ਸਾਨੂੰ ਹਮੇਸ਼ਾ ਹੀ ਉਹਨਾਂ ਦਾ, ਪਰ ਫਿਰ ਵੀ saunmahina ਬਹੁਤ ਕੁਛ ਲੈ ਕੇ ਆਉਂਦਾ ਸਾਡੇ ਵਾਸਤੇ। ਸਾਨੂੰ ਉਹਦਾ ਨਾਮ ਜਪਣ ਦਾ ਦੁੱਗਣਾ ਚੌਗੁਣਾ ਮੌਕਾ ਮਿਲਦਾ ਹੈ। ਸੋ ਚਲਿਏ ਜੀ ਫਿਰ ਆਪਾਂ ਕਰੀਏ ਅੰਦਰ ਐਂਟਰੀ। ਤੁਸੀਂ ਸਾਹਮਣੇ ਦੇਖ ਰਹੇ ਹੋ ਸ਼ਿਵਾ ਦਾ ਮੰਦਿਰ, ਜੋ ਕਿ ਬਹੁਤ ਸੋਹਣਾ ਤੇ ਦਿਲ ਨੂੰ ਸਕੂਨ ਦੇਣ ਵਾਲਾ ਹੈ। ਮੈਂ ਖੁਦ ਹੀ ਦਰਸ਼ਨ ਕਰਨ ਆਇਆ, ਮੈਂ ਖੁਦ ਹੀ ਮੱਥਾ ਟੇਕਣ ਆਇਆ, ਮੈਂ ਖੁਦ ਹੀ ਭੋਲੇ ਸ਼ੰਕਰ ਜੀ ਦੇ ਅੱਗੇ ਨਤਮਸਤਕ ਹੋਣ ਵਾਸਤੇ ਆਇਆ ਹਾਂ। ਇਹ ਤਾਂ ਸਿਰਫ ਇੱਕ ਵੀਡੀਓ ਸ਼ੂਟ ਕੀਤੀ ਸੀ, ਚਲੋ ਆਪਣੀ ਇੱਕ ਯਾਦ ਬਣ ਜਾਂਦੀ ਆ, ਅਸੀਂ ਤੁਹਾਡੇ ਨਾਲ ਵੀ ਸ਼ੇਅਰ ਕਰ ਸਕੀਏ, ਤੁਸੀਂ ਵੀ ਇਸ ਚੀਜ਼ ਦਾ ਆਨੰਦ ਲੈ ਸਕੋ। ਸੋ ਇਹ ਬੇਲ ਪੱਤਰ ਦਾ ਪੇੜ ਆ ਜੀ, ਜਿਹਦੇ ਬਿਨਾਂ ਅਸੀਂ ਅਧੂਰੇ ਆ। ਸੇਵਾ ਕਰਨ ਲਈ, ਭਗਤੀ ਕਰਨ ਲਈ, ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਇਹਦਾ ਕੋਲ ਹੋਣਾ ਬਹੁਤ ਜ਼ਰੂਰੀ ਆ। ਤੇ ਪਤਾ ਨਹੀਂ ਇਹ ਗੱਲ ਸੱਚੀ ਆ ਕਿ ਕਿੱਦਾਂ ਦੀ ਆ, ਇਸ ਬਾਰੇ ਮੈਨੂੰ ਨਹੀਂ ਪਤਾ, ਅਸੀਂ ਅਣਜਾਣ, ਕਿ ਕਹਿੰਦੇ ਹੁੰਦੇ ਆ ਕਿ ਸੋਮਵਾਰ ਨੂੰ ਬੇਲ ਪੱਤੇ ਦੇ ਪੱਤੇ ਨਹੀਂ ਤੋੜੀਦੇ, ਪਰ ਉਹਨੇ ਬਕਾਇਦਾ ਲਿਖਿਆ ਵਾ ਕਿ ਕਿਰਪਾ ਕਰਕੇ ਸੋਮਵਾਰ ਨੂੰ ਬੇਲ ਦੇ ਪੱਤੇ ਨਾ ਤੋੜੋ ਜੀ।
ਪਤਾ ਨਹੀਂ ਕਿਤੇ ਕਿਤੇ ਮੰਨਦੇ ਆ, ਕਿਤੇ ਨਹੀਂ ਮੰਨਦੇ, ਬਟ ਇੱਥੇ ਲਿਖਿਆ, ਸੋ ਹਰ ਰੂਲ ਨੂੰ ਇੱਥੇ ਫੋਲੋ ਕੀਤਾ ਜਾਂਦਾ ਵਾ। ਸੋਮਵਾਰ ਨੂੰ ਬਿੱਲ ਦੇ ਪੱਤੇ ਨਹੀਂ ਤੋੜੇ ਜਾਂਦੇ। ਸੋ ਦੇਖੋ ਕਿੰਨੀ ਸੋਹਣੀ ਜਗ੍ਹਾ ਵਾ ਪੁਰਾਣੇ ਸਮੇਂ ਦੀ। ਇਸ ਮੰਦਿਰ 'ਚ ਕਿੰਨੀ ਸੋਹਣੀ ਸ਼ਾਂਤੀ, ਕਿੰਨਾ ਵਧੀਆ ਸਕੂਨ ਮਿਲਦਾ ਵਾ। ਸੋ ਸੰਗਤਾਂ ਇੱਥੇ ਆ ਕੇ ਬੈਠੀਆਂ ਨੇ, ਭੋਲੇ ਸ਼ੰਕਰ ਜੀ ਦਾ ਗੁਣਗਾਨ ਕਰ ਰਹੀਆਂ ਨੇ। ਇਹ ਵੀ ਸਬਾਬੀ ਹੁੰਦਾ ਵਾ, ਇਹ ਵੀ ਕੋਈ ਬਹਾਨਾ ਹੀ ਹੁੰਦਾ ਵਾ, ਨਹੀਂ ਤਾਂ ਸਾਡੇ ਵਰਗੇ ਆਪਣੇ ਕੰਮਾਂ ਕਾਰਾਂ 'ਚ ਹੀ ਰੁੱਝੇ ਰਹਿੰਦੇ ਆ। ਬਹੁਤ ਹੀ ਸੋਹਣਾ ਹਾਲ, ਬਹੁਤ ਹੀ ਸੋਹਣਾ ਬਣਾਇਆ ਹੋਇਆ ਉਹਨਾਂ ਨੇ। ਬਟ ਜੋ ਮੰਦਿਰ ਆ ਉਹਨੂੰ ਨਹੀਂ ਛੇੜਿਆ ਕਿਸੇ ਨੇ ਵੀ, ਉਹ ਜਿੱਦਾਂ ਹੈ ਬਸ ਉਹਦੇ ਮੇਨਟੇਨੈਂਸ ਹੀ ਕਰਦੇ ਆ, ਮਤਲਬ ਸਵਾਰਦੇ ਹੀ ਆ, ਉਹਨੂੰ ਕੋਈ ਤੋੜ ਕੇ ਨਹੀਂ ਬਣਾਉਂਦੇ, ਕਿਉਂਕਿ ਉਹ ਕਹਿੰਦੇ ਪ੍ਰਾਚੀਨ ਆ, ਸੋ ਇੱਦਾਂ ਹੀ ਰੱਖਣਾ ਭੋਲੇ ਸ਼ੰਕਰ ਜੀ ਦਾ ਮੰਦਿਰ। ਬਟ ਹਮੇਸ਼ਾ ਹਰ ਵਾਰ ਇਹਦੀ ਮੇਨਟੇਨੈਂਸ, ਸਫਾਈ, ਮਤਲਬ ਹਰ ਜੋ ਜ਼ਰੂਰਤ ਹੈ ਇਸ ਦੀ ਉਹ ਪੂਰੀ ਕੀਤੀ ਜਾ ਰਹੀ ਹੈ।
ਜੀ।
ਜੋ ਕਿੰਨੀ ਸੋਹਣੀ ਤੁਲਸੀ ਮਈਆ ਦਾ ਇੱਥੇ ਬੂਟਾ ਲੱਗਾ ਹੋਇਆ ਵਾ। ਓਮ ਨਮੋ ਸ਼ਿਵਾਏ, harharmahadev. ਸੋ ਤੁਸੀਂ ਵੀਡੀਓ ਵੇਖ ਰਹੇ ਹੋ, ਜਿੱਥੋਂ ਵੀ ਵੇਖ ਰਹੇ ਹੋ, ਤੁਸੀਂ ਕਮੈਂਟ ਕਰ ਸਕਦੇ ਹੋ ਤੁਹਾਡਾ ਪਿੰਡ ਕਿਹੜਾ ਵਾ। ਜ਼ਰੂਰੀ ਨਹੀਂ ਕਿ ਅਸੀਂ ਸਾਡੇ ਪਿੰਡ 'ਚ ਹੀ ਮੰਦਿਰ ਆਉਂਗੇ ਤਾਂ ਹੀ ਤੁਹਾਡੀ ਇੱਛਾ ਜਾਂ ਉਸ ਭੋਲੇ ਸ਼ੰਕਰ ਜੀ ਦੇ ਦਰਸ਼ਨ ਹੋਣੇ ਆ। ਤੁਸੀਂ ਜਿੱਥੇ ਵੀ ਹੋ, ਜਿੱਥੇ ਬੈਠੇ ਹੋ, ਉੱਥੇ ਹੀ ਉਸ ਭੋਲੇ ਸ਼ੰਕਰ, ਸ਼ਿਵ ਸ਼ੰਕਰ ਜੀ ਦਾ ਧਿਆਨ ਧਰੋ, ਉਹਨੂੰ ਯਾਦ ਕਰੋ, ਹਰ ਪਲ ਉਹਦਾ ਨਾਮ ਗੁਣਗਾਨ ਕਰਦੇ ਰਹੋ, ਉਹ ਹਮੇਸ਼ਾ ਹੀ ਤੁਹਾਡੇ ਸਹਾਈ ਹੋਵੇਗਾ। ਤੇ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਉਸ ਨੂੰ ਯਾਦ ਕਰਨ ਦੀ। ਕੰਮ ਕਾਰ ਦੇ ਰੁਝੇਵੇਂ ਨਹੀਂ ਮੁੱਕਦੇ, ਜ਼ਰੂਰਤਾਂ ਨਹੀਂ ਮੁੱਕਦੀਆਂ, ਮਜਬੂਰੀਆਂ ਨਾਲ ਹੀ ਤੁਰੀਆਂ ਰਹਿੰਦੀਆਂ ਨੇ। ਬਟ ਸਮਾਂ ਕੱਢੋ, ਭੋਲੇ ਸ਼ੰਕਰ ਜੀ ਦੇ ਦਰਸ਼ਨ ਕਰੋ, ਚਰਨੀਂ ਆ ਕੇ ਲੱਗੋ, ਉਹ ਸਭ ਜਾਣੀ ਜਾਣ ਨੇ। ਹਾਲ ਵੀ ਬਹੁਤ ਸੋਹਣਾ ਇਸ ਲੈਫਟ ਸਾਈਡ ਤੇ ਬਣਿਆ ਹੋਇਆ ਵਾ। ਸੋ ਇਹ ਵਿਹੜਾ ਵੀ ਬਹੁਤ ਵਧੀਆ ਵਾ। ਇੱਥੇ ਦੇ ਪੁਜਾਰੀ ਵੀ ਬਹੁਤ ਚੰਗੇ ਨੇ, ਨੇਕ ਸੁਭਾਅ ਦੇ। ਮੈਂ ਥੋੜ੍ਹਾ ਪਹਿਲਾਂ ਆ ਗਿਆ ਸੀਗਾ ਤੇ ਕਿਉਂਕਿ ਬਾਅਦ 'ਚ ਹੀ, ਜਿਨ੍ਹਾਂ ਨੇ ਵੀ ਵਰਤ ਰੱਖਿਆ ਹੋਇਆ ਜਾਂ ਜਿਹਨਾਂ ਨੇ ਦਰਸ਼ਨ ਕਰਨੇ ਆ, ਆਪਣੀ ਆਰਤੀ ਦੇ ਗੁਣਗਾਨ ਕਰਨਾ ਵਾ, ਮੈਂ ਨਹੀਂ ਸੀ ਚਾਹੁੰਦਾ ਉਹਨਾਂ ਵਿੱਚ ਮੇਰਾ ਆਉਣਾ ਨੂੰ ਡਿਸਟਰਬ ਹੋਣ, ਕਿਉਂਕਿ ਚੰਗਾ ਨਹੀਂ ਲੱਗਦਾ ਤੁਸੀਂ ਜਦੋਂ ਕੋਈ ਆਰਤੀ ਗੁਣਗਾਨ ਕਰ ਰਿਹਾ ਹੋਵੇ ਤੇ ਅਸੀਂ ਕੋਈ ਕੈਮਰਾ ਜਾਂ ਫੋਨ ਘੁਮਾਈ ਜਾਈਏ ਤਾਂ ਉਹ ਚੰਗਾ ਨਹੀਂ ਗਾ। ਸੋ ਮੈਂ ਸਿਰਫ ਟਾਈਮ ਲੱਭਿਆ ਕਿ ਪਹਿਲਾਂ ਚੱਲ ਜਾਵਾਂ ਤਾਂ ਕਿ ਮੈਂ ਦਰਸ਼ਨ ਕਰ ਸਕਾਂ, ਮੈਂ ਆਰਤੀ ਕਰ ਸਕਾਂ।
ਇਹ ਤੁਹਾਨੂੰ ਸਭ ਨੂੰ ਪਤਾ ਕਿ ਭੋਲੇ ਸ਼ੰਕਰ ਖਾਲੀ ਤਾਂ ਕਦੇ ਮੋੜਦੇ ਹੀ ਨਹੀਂ। ਇਸ ਸਾਹਮਣੇ ਉਹਨਾਂ ਦੀਆਂ ਭੋਲੇ ਸ਼ੰਕਰ ਜੀ ਦੀ ਆਰਤੀ ਲਿਖੀ ਹੋਈ ਹੈ। ਮੈਂ ਜਦੋਂ ਵੀ ਇੱਥੇ ਆਉਂਦਾ, ਮੈਂ ਜ਼ਰੂਰ ਪੜ੍ਹਦਾ ਹੁੰਦਾ। ਤੇ ਚਲੋ ਅੱਜ ਤੁਹਾਨੂੰ ਵੀ ਦਿਖਾਉਂਦੇ ਹਾਂ ਥੋੜ੍ਹਾ ਜਿਹਾ ਲਾਗੇ ਹੋ ਕੇ, ਜੇ ਤੁਸੀਂ ਪੜ੍ਹ ਸਕੋ ਤਾਂ। ਇਹ ਭਗਵਾਨ ਸ਼ਿਵ ਜੀ ਦੇ ਪ੍ਰਾਰਥਨਾ ਮੰਤਰ ਨੇ ਇਹਦੇ ਵਿੱਚ। ਮੈਂ ਥੋੜ੍ਹਾ ਟਾਈਮ ਕੈਮਰਾ ਤੇ ਰੋਕ ਲੈਣਾ ਵਾ, ਜੇ ਤੁਸੀਂ ਪੜ੍ਹ ਸਕੋ। ਇਹ ਤਿੰਨ ਬੋਰਡ ਇੱਥੇ ਲਗਾਏ ਗਏ ਨੇ। ਤੁਸੀਂ ਇਹਨੂੰ ਪੜ੍ਹੋਗੇ, ਮਨ ਨੂੰ ਸ਼ਾਂਤੀ ਆ ਜਾਂਦੀ ਹੈ, ਕਿਉਂਕਿ ਅਸੀਂ ਸਾਰਿਆਂ ਨੂੰ ਭੋਲ ਆਂ, ਸਾਨੂੰ ਕਿਹੜਾ ਸਾਰਿਆਂ ਨੂੰ ਹਰ ਇੱਕ ਗੁਣਗਾਨ, ਉਹਨਾਂ ਦੀ ਆਰਤੀ, ਉਹਨਾਂ ਦੇ ਮੰਤਰ, ਉਹਨਾਂ ਦੇ ਮੂਲ ਮੰਤਰ ਸਾਨੂੰ ਨਹੀਂ ਆਉਂਦੇ। ਅਸੀਂ ਤਾਂ ਉਸ ਤੇ ਤੱਕ ਪਹੁੰਚਦੇ ਵੀ ਨਹੀਂ ਗੇ, ਕਿਉਂਕਿ ਅਸੀਂ ਆਪਣੇ ਕੰਠ 'ਚ ਨਹੀਂ ਕੀਤਾ, ਇਹਨੂੰ ਯਾਦ ਨਹੀਂ ਕੀਤਾ। ਸੋ ਇਹ ਜੇ ਬੋਰਡ ਲੱਗੇ ਆ ਤਾਂ ਸਾਨੂੰ ਇਹਦਾ ਬਹੁਤ ਬਹੁਤ ਫਾਇਦਾ ਹੈ। ਅਸੀਂ ਇੱਥੇ ਖੜ੍ਹ ਕੇ ਉਹਦਾ ਗੁਣਗਾਨ ਕਰੀਦਾ, ਉਹਨੂੰ ਪੜ੍ਹ ਕੇ ਉਚਾਰਨ ਕਰੀਦਾ, ਸੋ ਸਾਨੂੰ ਬੜਾ ਸਕੂਨ ਮਿਲਦਾ ਵਾ। ਜੇ ਤੁਸੀਂ ਵੀ ਜਾਂਦੇ ਹੋ ਮੰਦਰ ਵਿੱਚ, ਦਰਸ਼ਨ ਕਰਕੇ ਮੱਥਾ ਟੇਕਣ ਤੋਂ ਬਾਅਦ ਜੀ, ਜੇ ਕਿਤੇ ਸ਼ਿਵ ਸ਼ੰਕਰ ਦੀ ਆਰਤੀ ਦਾ ਬੋਰਡ ਲੱਗਿਆ, ਜ਼ਰੂਰ ਪੜ੍ਹੋ, ਕਿਉਂਕਿ ਅਸੀਂ ਪੜ੍ਹ ਕੇ, ਦੇਖ ਕੇ ਬੋਲ ਸਕਦੇ ਹਾਂ, ਤਾਂ ਮਤਲਬ ਅਸੀਂ ਆਰਤੀ ਦਾ ਗੁਣਗਾਨ ਕਰ ਸਕਦੇ ਹਾਂ। ਅਸੀਂ ਵੀ ਕੁਛ ਕੁਛ ਪਰਸੈਂਟ ਭੋਲੇ ਸ਼ੰਕਰ ਜੀ ਦੀ ਆਰਤੀ ਨੂੰ ਆਪਣੇ ਕੰਠ, ਆਪਣੀ ਜ਼ੁਬਾਨ ਤੇ ਲਿਆ ਕੇ ਉਹਦਾ ਉਚਾਰਨ ਕਰਕੇ ਕੁਛ ਪੁੰਨ ਖੱਟ ਸਕਦੇ ਹਾਂ ਆਪਾਂ। ਪੁੰਨ ਦਾ ਖੱਟਣਾ ਹੀ ਇਨਸਾਨ ਦਾ ਕੁਛ ਚੰਗਾ ਕਰਮ ਆ। ਇਹ ਭਗਵਾਨ ਸ਼ਿਵ ਜੀ ਦੀ ਆਰਤੀ ਹੈ ਜੀ। ਤੇ ਬਹੁਤ ਬਹੁਤ ਜਿਹੜੇ ਭਗਤ ਇੱਦਾਂ ਦੇ ਜਿਹਨਾਂ ਨੂੰ ਤਾਂ ਸਾਰਾ ਕੁਛ ਯਾਦ ਆ, ਤੇ ਜਿੱਦਾਂ ਸਾਡੇ ਵਰਗੇ ਆ, ਸ਼ਾਇਦ ਅਸੀਂ ਭੁੱਲ ਜਾਵਾਂਗੇ ਜਾਂ ਸਾਨੂੰ ਕੋਈ ਰੂਟੀਨ ਵਿੱਚ ਅਸੀਂ ਨਹੀਂ ਬੋਲਦੇ ਤੇ ਸ਼ਾਇਦ ਨਾ ਯਾਦ ਰਵੇ। ਸੋ ਇਹ ਬੋਰਡ ਲੱਗੇ ਆ, ਬਹੁਤ ਹੀ ਫਾਇਦੇਮੰਦ ਨੇ। ਤੁਸੀਂ ਆਓ, ਇਹਨਾਂ ਨੂੰ ਪੜ੍ਹੋ, ਉਚਾਰਨ ਕਰੋ, ਦੇਖੋ ਕਿਤੇ ਭੋਲੇ ਸ਼ੰਕਰ ਜੀ ਕਿੰਨੇ ਖੁਸ਼ ਹੁੰਦੇ ਤੁਹਾਡੇ ਤੋਂ ਕਿ ਸਾਡੇ ਬੱਚੇ ਸਾਡਾ ਗੁਣਗਾਨ ਕਰ ਰਹੇ ਆ। ਸੋ ਝੋਲੀਆਂ ਤੁਹਾਡੀਆਂ ਭਰਨੀਆਂ ਹੀ ਨੇ, ਚਾਹੇ ਜਿੱਥੇ ਮਰਜ਼ੀ ਬੈਠ ਕੇ ਇਹਦਾ ਗੁਣਗਾਨ ਕਰੋ, ਯਾਦ ਕਰੋ, ਹਮੇਸ਼ਾ ਹੀ ਸਹਾਈ ਹੁੰਦੇ ਨੇ। ਸੋ ਇਹ ਹੈ ਜੀ ਪੁਰਾਤਨ ਸ਼ਿਵ ਮੰਦਿਰ, ਬਹੁਤ ਪੁਰਾਣਾ। ਜੇ ਪ੍ਰਾਚੀਨ ਲਿਖਿਆ ਤਾਂ ਇਹਦਾ ਮਤਲਬ ਕਿ ਪੁਰਾਣਾ ਹੀ ਹੈ, ਕੋਈ ਨਵੇਂ ਦੀ ਉਸਾਰੀ ਕੁਛ ਵੱਖਰੇ ਤਰੀਕੇ ਨਾਲ ਕੀਤੀ ਜਾਂਦੀ ਹੈ, ਪ੍ਰਾਚੀਨ ਬਹੁਤ ਘੱਟ ਦੇਖਣ ਨੂੰ ਮਿਲਦੇ ਆ। ਇੱਕ ਸਾਈਡ ਤੇ ਹਨੂੰਮਾਨ ਜੀ ਦੀ ਪ੍ਰਤਿਮਾ, ਮੂਰਤੀ ਲਗਾਈ ਗਈ ਆ। ਬਕਾਇਦਾ ਸ਼ੀਸ਼ਾ ਉੱਪਰ ਸਾਈਡਾਂ ਦੇ ਉੱਪਰ ਲਗਾਇਆ ਹੋਇਆ ਤਾਂ ਕਿ ਬਾਹਰੋਂ ਕੋਈ ਡਸਟ, ਮਿੱਟੀ, ਹਵਾ, ਮੀਂਹ, ਪਾਣੀ ਦਾ ਅਸਰ ਬਿਲਕੁਲ ਨਾ ਹੋਵੇ। ਸੋ ਮਰਿਆਦਾ ਵੀ ਬਹੁਤ ਵਧੀਆ ਰੱਖੀ ਗਈ ਹੈ ਇੱਥੇ, ਸਾਫ਼ ਸਫਾਈ ਦਾ ਖਿਆਲ ਰੱਖਿਆ ਗਿਆ ਵਾ। ਕੋਈ ਡਸਟ, ਮਿੱਟੀ, ਧੂੜ, ਕੋਈ ਪੰਛੀ ਜਾਂ ਕੋਈ ਕੱਖ ਕਾਣ ਆ ਕੇ ਨਾ ਡਿੱਗੇ, ਉਹਦੇ ਲਈ ਬਹੁਤ ਹੀ ਸੋਹਣਾ ਉਪਰਾਲਾ ਆ। ਸੋ ਇਹ ਹਨੂੰਮਾਨ ਜੀ ਦੀ ਆਰਤੀ ਲਿਖੀ ਗਈ ਹੈ ਜੀ। ਸੋ ਜਦੋਂ ਤੁਸੀਂ ਆਓ ਇੱਥੇ, ਆਰਤੀ ਦਾ ਗੁਣਗਾਨ ਜ਼ਰੂਰ ਕਰੋ, ਮਨ ਨੂੰ ਸਕੂਨ ਮਿਲਦਾ ਵਾ। ਔਰ ਸਕੂਨ 'ਚ ਹੀ ਸ਼੍ਰੀ ਹਨੂੰਮਾਨ ਜੀ ਆਸਰਾ ਦਿੰਦੇ ਆਪਣਾ।
ਤੁਹਾਡੇ ਮਨ 'ਚ ਸ਼ਰਧਾ ਹੋਣੀ ਚਾਹੀਦੀ ਆ। ਬਸ ਭੋਲੇ ਸ਼ੰਕਰ ਹਰ ਥਾਂ 'ਤੇ ਆ। ਹੁਣ ਜੇ ਤੁਹਾਡੀ ਸ਼ਰਧਾ ਇੱਥੇ ਆ ਕੇ ਮਿਲਦੀ ਆ ਤਾਂ ਇੱਥੇ ਹੀ ਤੁਹਾਨੂੰ ਮਿਲਣਗੇ। ਤੁਹਾਡੇ ਲਈ, ਤੁਹਾਡੇ ਪ੍ਰਤੀ, ਉਹਦੇ ਪ੍ਰਤੀ, ਕਿਸੇ ਪ੍ਰਤੀ ਵੀ ਕੋਈ ਸ਼ਰਧਾ ਹੈ ਤਾਂ ਹਰ ਇਨਸਾਨ ਵੀ ਤੁਹਾਨੂੰ ਮਿਲ ਜਾਂਦਾ ਵਾ। ਸੋ ਤਾਂ ਭੋਲੇ ਸ਼ੰਕਰ ਤੁਹਾਨੂੰ ਜਾਣਦੇ ਦਿਲਾਂ ਦੀਆਂ, ਤੁਸੀਂ ਤੁਹਾਡੇ ਮਨ 'ਚ ਕਿਹੜੀ ਗੱਲ ਚੱਲਦੀ ਆ, ਤੁਹਾਡੀ ਕੀ ਮੰਗ ਆ, ਤੁਹਾਡੀ ਕੀ ਜ਼ਰੂਰਤ ਆ, ਕੀ ਤਕਲੀਫ ਆ ਦਿਲ ਦੇ ਵਿੱਚ, ਉਹ ਜਾਣ ਜਾਣ। ਉਹ ਕਹਿੰਦੇ ਨਹੀਂ ਹੁੰਦੇ, ਉਹ ਕਿਸੇ ਤੋਂ ਵੱਖ ਨਹੀਂ, ਬਸ ਸਾਡੀ ਦੇਖਣ ਵਾਲੀ ਅੱਖ ਨਹੀਂ। ਸਾਡੇ ਉੱਪਰ ਪਤਾ ਨਹੀਂ ਕਿੰਨੇ ਕਿੰਨੇ ਚੀਜ਼ਾਂ ਦਾ ਜ਼ੋਰ ਪਿਆ ਹੋਇਆ, ਕਿਹੜੇ ਵਿਚਾਰ ਸਾਡੇ ਮਨ 'ਚ ਆ, ਤੇ ਸਾਨੂੰ ਉਸ ਪਰਮਾਤਮਾ 'ਚ, ਉਸ ਭੋਲੇ ਸ਼ੰਕਰ ਦੀ ਕਿਰਪਾ 'ਚ ਜਾਣ ਦਾ ਸਾਧਨ ਨਹੀਂ ਲੱਭਣ ਦਿੰਦੇ। ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਜਿਵੇਂ ਕੰਮ ਕਾਰ ਲਈ ਜਾਂਦੇ ਹੋ, ਖਾਣਾ ਖਾਣ ਨੂੰ ਜਾਂਦੇ ਹੋ, ਗੱਲਾਂ ਬਾਤਾਂ ਲਈ ਗੱਲ ਕਰਦੇ ਹੋ, ਆਪਣੇ ਬੱਚਿਆਂ ਨਾਲ, ਆਪਣੀ ਫੈਮਿਲੀ ਨਾਲ ਪਿਆਰ ਕਰਦੇ ਹੋ, ਥੋੜ੍ਹਾ ਜਿਹਾ ਟਾਈਮ ਕੱਢ ਕੇ ਆਪਣੇ ਭੋਲੇ ਸ਼ੰਕਰ ਨੂੰ ਪਿਆਰ ਕਰਿਆ ਕਰੋ। ਦੇਖਿਓ ਸ਼ੰਕਰ ਦੀ ਕਿਰਪਾ, ਉਹਦੇ ਡਮਰੂ ਵੱਜਦਾ ਤਾਂ ਹਰ ਇੱਕ ਬੰਦਾ ਤਰ ਜਾਂਦਾ। ਸੋ ਸੰਗਤ ਜੀ ਇੱਥੇ ਬੈਠੇ ਆ, ਬੀਬੀਆਂ ਸਾਡੀਆਂ, ਭੈਣਾਂ ਸਾਡੀਆਂ, ਜਿਨ੍ਹਾਂ ਨੇ ਵਰਤ ਰੱਖਿਆ ਜਾਂ ਫਿਰ ਉੱਥੇ ਦਰਸ਼ਨ ਕਰਨ ਆਏ ਆ। ਸੋ ਹਰ ਇੱਕ ਦਾ ਆਪਣਾ ਇੱਕ ਸੋਚ ਮੁਤਾਬਕ ਇੱਥੇ ਆਏ ਆ ਜੀ। ਕਿਸੇ ਦੀ ਜ਼ਰੂਰਤ ਆ, ਕਿਸੇ ਦਾ ਪਿਆਰ ਆ, ਕਿਸੇ ਦੀ ਭਗਤੀ ਆ, ਕਿਸੇ ਦੀ ਸ਼ਰਧਾ ਵਾ, ਪਰ ਪਹੁੰਚੇ ਆ। ਸੋ ਭੋਲੇ ਸ਼ੰਕਰ ਦੀ ਕਿਰਪਾ ਕਰਨ ਸਾਰਿਆਂ ਉੱਪਰ। ਦੇਖੋ ਕੁਦਰਤ ਦੇ ਰੰਗ ਕਿੰਨੇ ਸੋਹਣੇ ਆ।
ਜੈ ਕਰ ਲੈ ਦੋ ਹੱਥਾਂ ਨਾਲ, harharmahadev. ਤੂੰ ਕਹਿੰਦਾ ਹੈ ਇਨਕਾ harharmahadev ਕਹਿ ਨਹੀਂ, ਕਹੋ ਫਿਰ harharmahadev. ਹਰ ਹਰ ਨਹੀਂ ਕਹਿਣਾ, ਨਹੀਂ ਕਹਿੰਦਾ ਬਾਬੂ ਜੈ ਕਰਨ ਵਾਸਤੇ।
ਕਰਤਾ।
ਉਹ ਕਈ ਵਾਰ ਕਹਿੰਦੇ ਨਾ ਕਾਲ ਉਹਦਾ ਕੀ ਵਿਗਾੜੂ ਜਿਹੜਾ ਸੇਵਕ ਮਹਾਕਾਲ ਦਾ। ਸੋ ਮਹਾਕਾਲ ਦੇ ਹੁੰਦਿਆਂ ਕੋਈ ਘਬਰਾਉਣ ਦੀ ਲੋੜ ਨਹੀਂ, ਉਹ 'ਤੇ ਯਕੀਨ ਵਿਸ਼ਵਾਸ ਰੱਖ ਕੇ ਤੁਰੋ, ਸਾਰੇ ਦੇ ਸਾਰੇ ਕੰਮ ਪਾਰ ਹੋਣਗੇ। ਮਨ ਨੂੰ ਬੜਾ ਸ਼ਾਂਤੀ ਮਿਲਦੀ ਹੈ। ਚਲੋ ਇਹ ਤਾਂ ਸਕਰੀਨ ਦੇ ਵਿੱਚ ਆ, ਪਰ ਅਸਲ 'ਚ ਤੁਸੀਂ ਖੜੋਗੇ ਇੱਥੇ ਤਾਂ ਸਕੂਨ ਪਾਓਗੇ ਕਿ ਵਾਕਿਆ ਹੀ ਭੋਲੇ ਸ਼ੰਕਰ ਸਾਡੇ ਅੰਦਰ ਹੀ ਆ। ਜੈ ਕਰ ਲੈ, ਫਿਰ ਕਰ ਲੈ ਕੋਈ। ਤੂੰ ਜੈ ਕਰੀਏ ਆ ਫੜੋ।
ਉਲਟਾ ਐਦਾਂ। ਚਲੋ, ਹੱਥ ਮਾਰ। ਬਸ ਹੋ ਗਿਆ, ਠੀਕ ਹੋ ਗਿਆ, ਬਸ ਠੀਕ ਹੋ ਗਿਆ। ਚਲੋ, ਅੱਛਾ, ਭੋਲੇ ਸ਼ੰਕਰ ਬੋਲੋ, harharmahadev.
ਉਧਰ ਗਾ ਰਹੀ।
ਕਿਹਾ ਨੇ harharmahadev ਕਿਹਾ ਨਾ? ਹਾਂ। ਪੈਰ ਰੱਖ ਲੈਣਾ ਉੱਪਰ। ਤੂੰ ਪਾਣਾ ਫੜ। ਠੀਕ ਹੈ, ਇਹ ਲੱਗੇ, ਇਹ ਲੱਗੇ ਮੇਰੇ ਕੋਲ। ਇਹ ਕੁਛ ਨਹੀਂ, ਜੈ ਹੋਈ ਬਾਬਾ ਜੀ। ਠੀਕ ਹੈ, ਉਹ ਚੀਜ਼ ਹੈ ਨਹੀਂ ਪਾ ਲਈ।
ਪਹਿਲਾਂ ਕਰ ਲਈ ਜੈ ਮੈਂ।
ਛੇਕ ਲੱਗਾ ਨਾ, ਪੱਕਾ ਜੈ ਤੂੰ ਕਰਦਾ ਤੂੰ ਇਦਾਂ ਕਰਦਾ। ਜੈ ਹੋ ਭੋਲੇ ਸ਼ੰਕਰ। ਚਲੋ ਜੀ, ਜੈ ਆਪਾਂ ਕਰ ਲਈ।
ਟੱਲੂ ਨਹੀਂ, ਡੁੱਲੂ ਚਾਹੀਦਾ, ਟੱਲੂ ਡੁੱਲੂ ਚਾਹੀਦਾ। ਚਾਹੀਦਾ।
ਚਲੋ ਚਲੀਏ।
ਡੁੱਲੂ।
ਚਲੋ ਚਲੀਏ, ਬਸ 2 ਮਿੰਟ ਹੋਰ। ਇੱਕ ਵਾਰ ਫਿਰ ਤੋਂ ਸਾਰਿਆਂ ਨੂੰ harharmahadev, ਜੈ ਸ਼ਿਵ ਸ਼ੰਕਰ। ਭੋਲੇ ਸ਼ੰਕਰ ਜੀ ਕਿਰਪਾ ਕਰਨ, saunmahina ਸਭ ਦਾ ਚੜ੍ਹਦੀ ਕਲਾ 'ਚ ਰੱਖੇ ਤੇ ਉਹਦਾ ਆਸਰਾ ਸਾਰੇ ਦਿਨ, ਹਰ ਦਿਨ, ਹਰ ਟਾਈਮ, ਹਰ ਸਾਲ ਸਾਡੇ ਨਾਲ ਰਵੇ। ਉਸ ਨੂੰ ਯਾਦ ਕਰਦਿਆਂ ਸਾਡਾ ਟਾਈਮ ਨਿਕਲੇ, ਹਰ ਸਾਹ ਦੇ ਉਹਦਾ ਨਾਮ ਹੋਵੇ, ਭੋਲੇ ਸ਼ੰਕਰ ਦੀ ਕਿਰਪਾ ਹੋਵੇ। ਸੋ ਤੁਸੀਂ ਵੀ ਯਾਦ ਰੱਖਿਓ, ਭੋਲੇ ਸ਼ੰਕਰ ਜੀ ਦਾ ਗੁਣਗਾਨ ਹਮੇਸ਼ਾ ਕਰਨਾ ਵਾ, ਉਹਦਾ ਆਸਰਾ ਹਮੇਸ਼ਾ ਨਾਲ ਰੱਖਣਾ, ਉਹਦੀ ਹੋਂਦ ਹਮੇਸ਼ਾ ਆਪਣੇ ਕੋਲ ਰੱਖਣੀ ਹੈ, ਕਿਉਂਕਿ ਭੋਲੇ ਸ਼ੰਕਰ ਕਦੇ ਕਿਸੇ ਨੂੰ ਇਕੱਲਿਆਂ ਨਹੀਂ ਛੱਡਦਾ। ਸੋ harharmahadev.